ਕਦੇ ਤੁਸੀਂ ਸੋਚਿਆ ਕਿ ਇੱਕ ਦਸ ਸਾਲ ਦੀ ਬੱਚੀ ਟੀਵੀ ਦੀ ਸਕਰੀਨ ਤੇ ਚੱਲ ਰਹੀਆਂ ਖਬਰਾਂ ਤੇ ਖਬਰਾਂ ਦੇ ਵਿੱਚ ਤਸਵੀਰਾਂ ਨੂੰ ਦੇਖ ਕੇ ਤੇ ਮੁਲਕ ਦੇ ਪ੍ਰਧਾਨ ਮੰਤਰੀ ਨੂੰ ਚਿੱਠੀ ਲਿਖ ਦੇਵੇ ਤੇ ਚਿੱਠੀ 'ਚ ਲਿਖੇ ਕਿ ਮੈਂ ਪੀਸ ਤੇ ਹਿਊਮਨ ਰਾਈਟਸ, ਅਮਨ ਅਮਾਨ ਤੇ ਮਨੁੱਖੀ ਅਧਿਕਾਰਾਂ ਦੀ ਨੁਮਾਇੰਦਗੀ ਕਰਨਾ ਚਾਹੁੰਦੀ ਹਾਂ ਤੇ ਮੈਂ ਉਹਦਾ ਨੁਮਾਇੰਦਾ ਹਾਂ ਤੇ ਮੈਂ ਚਾਹੁੰਦੀ ਹਾਂ ਕਿ ਤੁਸੀਂ ਆਪਣੇ ਮੁਲਕ ਦੇ ਵਿੱਚ ਤੇ ਇਸ ਜਗ੍ਹਾ ਦੇ ਉੱਤੇ ਪੀਸ ਨੂੰ, ਹਿਊਮਨ ਰਾਈਟਸ ਨੂੰ ਬਰਕਰਾਰ ਕਰੋ। ਜੀ ਹਾਂ, ਮੈਂ ਗੱਲ ਕਰ ਰਹੀ ਹਾਂ ਉਹ ਦਸ ਸਾਲ ਦੀ ਲੜਕੀ ਜਦੋਂ Member parliament ਬਣੀ canada ਦੀ, winnipeg ਚ ਜੰਮੀ ਰੂਬੀ ਡੱਲਾ Brampton ਦੀ Member parliament ਬਣੀ। ਹਾਲ ਹੀ ਵਿੱਚ ਡਾਕਟਰ ਰੂਬੀ ਡੱਲਾ ਨੇ ਐਲਾਨ ਕੀਤਾ ਕਿ ਉਹ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੀ ਥਾਂ ਲੈਣ ਲਈ Liberal ਪਾਰਟੀ ਆਫ canada the leadership ਚੋਣ ਵਿੱਚ ਦਾਖਲ ਹੋ ਚੁੱਕੇ ਨੇ। ਡਾਕਟਰ ਰੂਬੀ ਕਿਸੇ ਵੀ ਕਿਸਮ ਦੀ ਸਿਆਸੀ ਪਛਾਣ ਦੇ ਮੁਹਤਾਜ ਨਹੀਂ। ਡਾਕਟਰ ਰੂਬੀ ਡੱਲਾ ਸਿਰਫ canada ਹੀ ਨਹੀਂ, ਇਹ ਕਹਿ ਲਓ ਕਿ Guinness Book of World Record ਵਿੱਚ ਆਪਣਾ ਥਾਂ ਬਣਾਉਣ ਵਾਲੇ ਪਹਿਲੀ ਭਾਰਤੀ ਤੇ Punjabi ਮੂਲ ਦੇ ਸਿੱਖ ਪਰਿਵਾਰ ਦੀ ਔਰਤ ਨੇ, ਜਿਨ੍ਹਾਂ ਨੇ canada ਦੀ ਸਿਆਸਤ ਵਿੱਚ ਆਪਣਾ ਥਾਂ ਬਣਾਇਆ। ਡਾਕਟਰ ਰੂਬੀ ਡੱਲਾ ਉੱਨੀ ਸੌ ਚੁਹੱਤਰ ਵਿੱਚ Punjabi ਮੂਲ ਪਰਿਵਾਰ winnipeg ਵਿੱਚ ਪੈਦਾ ਹੋਏ। ਰੂਬੀ ਡੱਲਾ ਨੇ Liberal ਪਾਰਟੀ ਦੀ ਮੈਂਬਰ ਵਜੋਂ ਦੋ ਹਜ਼ਾਰ ਚਾਰ ਤੋਂ ਦੋ ਹਜ਼ਾਰ ਗਿਆਰਾਂ ਤੱਕ canada ਦੇ ਹਾਊਸ ਆਫ ਕਾਮਨਜ਼ ਵਿੱਚ Brampton springdale ਲਈ ਸੰਸਦ ਮੈਂਬਰ ਵਜੋਂ ਆਪਣੀਆਂ ਸੇਵਾਵਾਂ ਅਦਾ ਕੀਤੀਆਂ। ਤੇ ਜਦੋਂ ਉਹਨਾਂ ਦੇ ਸਿਆਸੀ ਪਛਾਣ ਦੀ ਗੱਲ ਕਰਦੇ ਹਾਂ ਤੇ ਡਾਕਟਰ ਰੂਬੀ ਕਹਿੰਦੇ ਨੇ ਕਿ ਉਹ ਸਿਆਸਤ ਨੂੰ ਬਹੁਤ ਨੇੜਿਓਂ ਤੇ ਬਚਪਨ ਤੋਂ ਜਾਂ ਫਿਰ ਉਹਨਾਂ ਨੂੰ ਕਿਤੇ ਨਾ ਕਿਤੇ ਉਹਨਾਂ ਦੇ ਖੂਨ ਵਿੱਚ ਸੀ। ਇਸ ਦੀ ਗਵਾਹੀ ਉਹਨਾਂ ਦਾ ਉੱਨੀ ਸੌ ਅਠਾਸੀ ਵਿੱਚ ਫੈਡਰਲ ਚੋਣਾਂ ਵਿੱਚ winnipeg Liberal ਉਮੀਦਵਾਰ ਡੇਵਿਡ ਵਾਕਰ ਲਈ ਵੋਲੰਟੀਅਰ ਕਰਨਾ ਤੇ ਬਾਅਦ ਵਿੱਚ ਮੈਨੀਟੋਬਾ ਯੰਗ Liberal ਦਾ ਇੱਕ ਪ੍ਰਮੁੱਖ ਮੈਂਬਰ ਬਣਨਾ ਗਵਾਹੀ ਦਿੰਦਾ ਹੈ। ਡਾਕਟਰ ਰੂਬੀ ਡੱਲਾ ਇੱਕ ਬਹੁਪੱਖੀ ਸ਼ਖਸੀਅਤ ਨੇ। ਉਹ ਸਿਰਫ ਇੱਕ ਸਿਆਸਤਦਾਨ ਨਹੀਂ, ਪ੍ਰੋਫੈਸ਼ਨ ਵਜੋਂ ਕੈਰੀਓਪ੍ਰੈਕਟਰ ਤੇ ਉਹਨਾਂ ਨੇ ਬਾਲੀਵੁੱਡ ਦੇ ਵਿੱਚ ਵੀ ਕੰਮ ਕੀਤਾ ਹੈ, ਅਭਿਨੇਤਰੀ ਵੀ ਰਹਿ ਚੁੱਕੇ ਨੇ, ਇੱਕ ਫਿਲਮ ਵੀ ਬਣਾਈ ਹੈ ਬਾਲੀਵੁੱਡ ਦੀ। ਉਹ ਕਾਰੋਬਾਰੀ ਐਂਟਰਪ੍ਰੈਨਿਓਰ, ਵੂਮਨ ਐਂਟਰਪ੍ਰੈਨਿਓਰ ਦੀ ਗੱਲ ਕਰੀਏ ਤੇ ਇਸ ਵੇਲੇ ਡੱਲਾ ਗਰੁੱਪ ਆਫ ਕੰਪਨੀਜ਼ the C E O ਵੀ ਹਨ। ਉੱਨੀ ਸੌ ਪਚਾਨਵੇਂ ਵਿੱਚ winnipeg ਯੂਨੀਵਰਸਿਟੀ ਤੋਂ ਬਾਇਓਕੈਮਿਸਟਰੀ ਵਿੱਚ ਬੈਚਲਰ ਆਫ ਸਾਇੰਸ the degree ਹਾਸਲ ਕਰਨ ਤੋਂ ਬਾਅਦ ਡਾਕਟਰ ਰੂਬੀ ਡੱਲਾ ਦਾ ਮੈਨੀਟੋਬਾ ਤੋਂ ਰੋਡਸ ਸਕਾਲਰਸ਼ਿਪ ਵਿੱਚ ਵੀ ਨਾਂ ਸੂਚੀਬੱਧ ਹੋਇਆ ਸੀ, ਪਰ ਇਸ ਦੀ ਬਜਾਏ ਉਹਨਾਂ ਨੇ ਟੋਰਾਂਟੋ ਜਾ ਕੇ ਤੇ ਉੱਨੀ ਸੌ ਨੜਿਨਵੇਂ 'ਚ ਕੈਨੇਡੀਅਨ ਮੈਮੋਰੀਅਲ ਕੈਰੀਓਪ੍ਰੈਕਟਿਕ ਕਾਲਜ ਤੋਂ ਡਾਕਟਰ ਆਫ ਕੈਰੀਓਪ੍ਰੈਕਟਿਕ ਨਾਲ ਗ੍ਰੈਜੂਏਸ਼ਨ ਕੀਤੀ ਤੇ ਇਸ ਤੋਂ ਬਾਅਦ ਗ੍ਰੇਟਰ ਟੋਰਾਂਟੋ ਖੇਤਰ ਵਿੱਚ ਬਹੁ ਅਨੁਸ਼ਾਸਨੀ ਸਿਹਤ ਦੇਖਭਾਲ ਕਲੀਨਿਕਾਂ ਦੀ ਇੱਕ ਲੜੀ ਸ਼ੁਰੂ ਕੀਤੀ। ਪੜ੍ਹਦਿਆਂ ਪੜ੍ਹਦਿਆਂ ਉੱਨੀ ਸੌ ਤਰਾਨਵੇਂ ਵਿੱਚ ਮਿਸ India canada ਮੁਕਾਬਲੇ ਦੇ ਵਿੱਚ ਉਹਨਾਂ ਨੇ ਦੂਜਾ ਸਥਾਨ ਵੀ ਹਾਸਲ ਕੀਤਾ। ਮੀਡੀਆ ਨਾਲ ਜਦੋਂ ਵੀ ਗੱਲ ਕੀਤੀ ਤੇ ਉਹ ਸਿਆਸਤ ਦੀ ਗੱਲ ਕਰਦੇ ਕਹਿੰਦੇ ਨੇ ਕਿ ਉਹਨਾਂ ਦੇ ਵਾਸਤੇ ਪੋਲਿਟਿਕਸ ਸੇਵਾ ਹੈ। ਉਹਨਾਂ ਦਾ ਕਹਿਣਾ ਹੈ ਕਿ ਜਿਹੜਾ ਵੀ ਪੋਲੀਟੀਕਲ ਲੀਡਰ ਜਾਂ ਫਿਰ ਸਿਆਸਤਦਾਨ ਹੁੰਦਾ ਹੈ, ਉਸ ਦਾ ਕੰਮ ਸੇਵਾ, ਭਾਵ ਉਸ ਦਾ ਕੰਮ ਆਮ ਜਨਤਾ ਦੀ ਜ਼ਿੰਦਗੀ ਦੇ ਵਿੱਚ ਇੱਕ ਚੰਗਾ ਬਦਲਾਅ ਲਿਆਉਣਾ ਹੁੰਦਾ ਹੈ। ਸਿਆਸਤ ਵਿੱਚ ਦਿਲਚਸਪੀ ਇਸ ਗੱਲ ਦੀ ਗਵਾਹੀ ਭਰਦੀ ਹੈ ਜਦੋਂ ਦਸ ਸਾਲ ਦੀ ਰੂਬੀ ਡੱਲਾ ਨੇ ਸਕਰੀਨ ਤੇ ਚੱਲਦੀਆਂ ਤਸਵੀਰਾਂ ਦੇਖ ਕੇ ਤੇ ਭਾਰਤ ਦੇ ਪ੍ਰਧਾਨ ਮੰਤਰੀ ਨੂੰ ਪੱਤਰ ਲਿਖਿਆ ਸੀ, ਪਿਆਰੇ ਪ੍ਰਧਾਨ ਮੰਤਰੀ, ਮੈਂ ਤੁਹਾਨੂੰ ਟੀਵੀ ਤੇ ਹਿੰਸਾ ਦੇਖ ਕੇ ਅਤੇ ਬਹੁਤ ਸਾਰੇ ਸਿੱਖਾਂ ਦੇ ਮਾਰੇ ਜਾਣ ਤੋਂ ਬਾਅਦ ਲਿਖ ਰਹੀ ਹਾਂ। ਕਿਰਪਾ ਕਰਕੇ ਸਰਕਾਰ ਇਸ ਦਾ ਸ਼ਾਂਤੀਪੂਰਵਕ ਹੱਲ ਕਰੇ ਤਾਂ ਜੋ ਸਿੱਖ ਮਾਰੇ ਨਾ ਜਾਣ ਅਤੇ ਹਰਮੰਦਰ ਸਾਹਿਬ ਤੇ ਹਮਲਾ ਨਾ ਹੋਵੇ। ਹਿੰਸਾ ਤੇ ਕਤਲਾਂ ਦੀ ਬਜਾਏ ਮੇਜ਼ ਤੇ ਬੈਠ ਕੇ ਦੁਵੱਲੀ ਗੱਲਬਾਤ ਕੀਤੀ ਜਾਵੇ। ਤੁਸੀਂ ਇਹਨਾਂ ਸਾਰੀਆਂ ਚੀਜ਼ਾਂ ਦਾ ਨਿਪਟਾਰਾ ਕਰ ਸਕਦੇ ਹੋ। ਮੈਨੂੰ ਉਮੀਦ ਹੈ ਕਿ ਜਿੰਨੀ ਜਲਦੀ ਹੋ ਸਕੇ, ਜੇਕਰ ਮੈਂ ਕਿਸੇ ਵੀ ਤਰੀਕੇ ਨਾਲ ਮਦਦ ਕਰ ਸਕਦੀ ਹਾਂ ਤੇ ਕਿਰਪਾ ਕਰਕੇ ਮੈਨੂੰ ਦੱਸਿਓ। ਇਹ ਦਸ ਸਾਲ ਦੀ ਬੱਚੀ ਦੀ ਚਿੱਠੀ ਜਦੋਂ ਭਾਰਤ ਦੀ ਪ੍ਰਧਾਨ ਮੰਤਰੀ, ਉਸ ਵੇਲੇ ਦੀ ਪ੍ਰਧਾਨ ਮੰਤਰੀ ਲੇਟ ਸ਼੍ਰੀਮਤੀ ਇੰਦਰਾ ਗਾਂਧੀ ਤੱਕ ਪਹੁੰਚੀ ਤੇ ਇੰਦਰਾ ਗਾਂਧੀ ਨੇ ਨਿੱਜੀ ਤੌਰ ਤੇ ਆਪਣੀ ਲਿਖਾਈ ਦੇ ਵਿੱਚ ਇਸ ਚਿੱਠੀ ਦਾ ਜਵਾਬ ਰੂਬੀ ਡੱਲਾ ਨੂੰ ਦਿੱਤਾ ਸੀ। ਰੂਬੀ ਡੱਲਾ ਦਾ ਕਹਿਣਾ ਹੈ ਕਿ ਜਦ ਉਸ ਨੂੰ ਇਸ ਦਾ ਜਵਾਬ ਆਇਆ ਤੇ ਉਹ ਸਮਝ ਚੁੱਕੀ ਸੀਗੀ ਕਿ ਤੁਸੀਂ ਦੁਨੀਆ ਦੇ ਉੱਤੇ ਕਿਤੇ ਵੀ ਵਸਦੇ ਹੋ, ਤੁਸੀਂ ਆਪਣੀ ਆਵਾਜ਼ ਉਠਾ ਸਕਦੇ ਹੋ ਤੇ ਇਸ ਉਠਾਈ ਆਵਾਜ਼ ਦੇ ਨਾਲ ਇੱਕ ਬਦਲਾਅ ਲਿਆ ਸਕਦੇ ਹੋ। ਤੇ ਡਾਕਟਰ ਰੂਬੀ ਡੱਲਾ ਦਾ ਕਹਿਣਾ ਹੈ ਕਿ ਪ੍ਰਧਾਨ ਮੰਤਰੀ ਦੀ ਚੋਣ ਵਿੱਚ ਦਾਖਲ ਹੋਣ ਦਾ ਉਹਨਾਂ ਦਾ ਮੁੱਖ ਮੰਤਵ canada ਦੇ ਵਸਨੀਕਾਂ ਦੀ ਨੁਮਾਇੰਦਗੀ ਕਰਨਾ ਹੈ, ਕੈਨੇਡੀਆਈ ਪਛਾਣ ਨੂੰ ਬਰਕਰਾਰ ਰੱਖਣਾ ਹੈ ਤੇ ਹਾਲ ਹੀ ਵਿੱਚ ਕੈਨੇਡੀਅਨ ਇਕਨੋਮੀ ਜਾਂ canada ਨੂੰ ਆਰਥਿਕ ਤੌਰ ਤੇ ਪੂਰੀ ਦੁਨੀਆ ਦੇ ਉੱਤੇ ਉਭਾਰਨਾ ਉਹਨਾਂ ਦਾ ਟੀਚਾ ਰਹੇਗਾ।